ਹਾਂਜੀ ਅਹ
ਬੇਟਾ, ਕੀ ਨਾਮ ਕੀ ਆ ਤੁਹਾਡਾ?
ਮੇਰਾ ਨਾਮ ਮਨਵੀਰ ਕੌਰ।
ਕਿਹੜੀ ਕਲਾਸ ਚੋਂ, ਤੁਹਾਡੇ ਕਿੰਨੇ ਨੰਬਰ ਆਏ?
ਮੈਂ ਰੀਸੈਂਟਲੀ +2 ਪਾਸ ਕੀਤੀ ਆ ਤੇ ਅੱਜ ਰਿਜ਼ਲਟ ਆਇਆ, ਜਿਸ 'ਚ ਮੇਰੇ ਨੜਿੰਨਵੇਂ ਪੁਆਇੰਟ ਛੇ ਜ਼ੀਰੋ ਪਰਸੈਂਟ ਆਏ ਆ ਤੇ ਮੈਂ ਪੰਜਾਬ 'ਚੋਂ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ।
ਜਦੋਂ ਰਿਜ਼ਲਟ ਆਇਆ ਅਹ ਕਿੰਨੀ ਖੁਸ਼ੀ ਹੋਈ, ਕੀ ਮੂਮੈਂਟ ਸੀ ਉਦੋਂ?
ਕਾਫੀ ਅਨਬਲੀਵੇਬਲ ਸੀਗਾ ਤੇ ਕਾਫੀ ਖੁਸ਼ੀ ਮਹਿਸੂਸ ਹੋਈ।
ਕਿੰਨੀ ਮਿਹਨਤ ਕੀਤੀ ਤੁਸੀਂ?
ਮਿਹਨਤ ਕਿੰਨੀ ਕੁ
ਅਮ, ਮੈਂ ਸਕੂਲ ਟਾਈਮਿੰਗ ਤੋਂ ਇਲਾਵਾ ਸੱਤ ਤੋਂ ਅੱਠ ਘੰਟੇ ਪੜ੍ਹਦੀ ਸੀਗੀ।
ਅਹ ਜਦੋਂ ਅਹ ਮਿਹਨਤ ਕਰਦੇ ਸੀਗੇ, ਮਾਤਾ ਪਿਤਾ ਦੀ ਪੂਰੀ ਸਪੋਰਟ ਹੈਗੀ ਸੀ ਤੁਹਾਨੂੰ?
ਬਿਲਕੁਲ, ਮੇਰੇ ਪੇਰੈਂਟਸ ਕਾਫੀ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੇ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਤੋਂ ਸ਼ੁਰੂ ਮੈਂ ਮੈਡੀਕਲ ਫੀਲਡ 'ਚ ਅੱਗੇ ਜਾਣਾ ਚਾਹੂੰਗੀ।
ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ? ਕੀ ਸੁਪਨਾ ਦੇਖਿਆ ਹੈਗਾ?
ਅ, ਸੁਪਨਾ ਇਹੀ ਆ ਕਿ ਮੈਂ ਅ, ਕੁਝ ਜ਼ਿੰਦਗੀ 'ਚ ਅਜਿਹਾ ਕਰਾਂ ਜਿਹਦੇ ਨਾਲ ਫਿਰ ਤੋਂ ਸਾਰੇ ਮੇਰੇ ਪ੍ਰਾਊਡ ਫੀਲ ਕਰਨ।
ਹੋਰਾਂ ਬੱਚਿਆਂ ਨੂੰ ਕੀ ਅਪੀਲ ਕਰਨਾ?
ਇਹੀ ਕਿ ਜਿਹੜਾ ਏਮ ਚੂਜ਼ ਕਰਦੇ ਆ, ਉਹਦੇ ਲਈ ਕੌਨਫੀਡੈਂਟ ਰਹੋ ਤੇ ਮਿਹਨਤ ਕਰਦੇ ਰਹੋ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਕਿਵੇਂ ਦਾ ਲੱਗ ਰਿਹਾ ਕਿ ਜਦੋਂ ਬੇਟੀ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੈ ਜੀ।
ਕੀ ਬੇਟੀ ਦਾ ਸੁਪਨਾ ਕੀ ਹੈ ਅੱਗੇ?
ਡਾਕਟਰੀ ਲਾਈਨ 'ਚ ਜਾਣਾ ਚਾਹੁੰਦੇ ਜੀ ਬੱਚੇ।
ਅਹ ਕਿਵੇਂ ਦੇਖਦੇ ਹੋ ਕਿ ਜਦੋਂ ਬੇਟੀ ਦਾ ਸੁਪਨਾ ਅੱਜ ਜਦੋਂ +2 ਦਾ ਰਿਜ਼ਲਟ ਆਇਆ, ਉਹ ਉਹਨੇ ਸੈਕਿੰਡ ਆਈ ਪੋਜੀਸ਼ਨ, ਤਾਂ ਉਹ ਮਨ ਦੇ ਵਿੱਚ ਕੀ ਆਇਆ ਸੀਗਾ?
ਬਹੁਤ ਖੁਸ਼ੀ ਹੈ ਜੀ, ਵਧੀਆ ਬੱਚੇ ਨੇ ਟੌਪ ਕੀਤਾ ਜੀ।
ਅਹ ਕਾਫੀ ਪੜ੍ਹਾਈ ਕਰਦੀ ਸੀ?
ਹਾਂਜੀ, ਬਹੁਤ ਪੜ੍ਹਾਈ 'ਚ ਬਹੁਤ।
ਪਤਾ ਕਿੰਨੀ ਖੁਸ਼ੀ ਹੋ ਰਹੀ ਹੈ ਬੇਟੀ ਦਾ ਰਿਜ਼ਲਟ ਦੇਖ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਅਸੀਂ ਦੱਸ ਨਹੀਂ ਸਕਦੇ।
ਕਿੰਨੀ ਮਿਹਨਤ ਕਰਦੀ ਸੀ ਇਹ?
ਬਹੁਤ ਮਿਹਨਤ ਕਰਦਾ ਜੀ ਸਾਡਾ ਬੱਚਾ।
ਕਿੰਨੇ ਘੰਟੇ ਪੜ੍ਹਦੀ ਹੈਗੀ ਸੀਗੀ ਇਹ? ਜਦੋਂ ਪੜ੍ਹਾਈ ਕਰਦੀ ਹੈਗੀ ਸੀਗੀ, ਕੋਈ ਚਿੰਤਾ ਤਾਂ ਨਹੀਂ ਹੁੰਦੀ ਸੀਗੀ, ਟੈਨਸ਼ਨ?
ਨਹੀਂ, ਬਿਲਕੁਲ ਨਹੀਂ।
ਅੱਗੇ ਕੀ ਸੁਪਨਾ ਬੇਟੀ ਦਾ?
ਇਹ ਅੱਗੇ ਮੈਡੀਕਲ ਲਾਈਨ 'ਚ ਅੱਗੇ ਜਾਣਾ ਚਾਹੁੰਦੀ ਹੈ, ਨੀਟ ਦਾ ਇੰਜਾਮ ਦਿੱਤਾ ਹੋਇਆ ਹੈ।
ਤਾਂ ਤੁਹਾਡੀ ਕਿੰਨੀ ਕੁ ਸਪੋਰਟ ਆ ਬੇਟੀ ਨੂੰ?
ਸਾਡੀ ਤਾਂ ਬਹੁਤ ਸਪੋਰਟ ਆ ਵੀ ਤੂੰ ਅੱਗੇ ਪੜ੍ਹ ਲੈ ਬਸ ਵੀ।
ਤਾਂ ਹੁਣ ਹੂੰ।
ਅਸੀਂ ਤਾਂ ਇਹੀ ਕਹਿੰਦੇ ਆ।
ਕਿੰਨੀਆਂ ਕੁ ਵਧਾਈਆਂ ਜਿਹੜੀਆਂ ਪਿੰਡ 'ਚ ਮਿਲ ਰਹੀਆਂ?
ਬਹੁਤ। ਇਹ ਫੋਨ ਤੇ ਹਜੇ ਪਤਾ ਨਹੀਂ ਨਾ ਲੱਗਾ ਕਿਸੇ ਨੂੰ, ਬਾਕੀ ਜਿਨ੍ਹਾਂ ਨੂੰ ਪਤਾ ਲੱਗੀ ਜਾਂਦਾ ਫੋਨ ਤੇ ਵਧਾਈ ਬਹੁਤ ਆਈ ਜਾਂਦੀ।
ਕੀ ਨਾਮ ਹੈ ਜੀ ਤੁਹਾਡਾ?
ਵੀਰਪਾਲ।
ਤਾਂ ਸਰ, ਨਾਮ ਕੀ ਆ ਤੁਹਾਡਾ? ਅੱਜ ਬੱਚੀ ਫਸਟ ਆਈ ਆ, ਤਾਂ ਕਿਸ ਤਰ੍ਹਾਂ ਦਾ ਮਾਹੌਲ ਆ ਸਕੂਲ ਵਿੱਚ?
ਮੇਰਾ ਨਾਮ ਕਮਲਜੀਤ ਸਿੰਘ ਆ, ਮੈਂ S S M Senior Secondary Public School Kassoana ਦਾ ਚੇਅਰਮੈਨ ਆ। ਤਾਂ ਇਹ ਸਕੂਲ ਜਿਹੜਾ ਪਿਛਲੇ ਦੋ ਹਜ਼ਾਰ ਇੱਕ ਤੋਂ ਅਸੀਂ ਇਹ ਸਕੂਲ ਚਲਾ ਰਹੇ ਹਾਂ ਇੱਥੇ, ਤਾਂ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਜਿਹੜਾ ਸਾਨੂੰ ਪੰਜਾਬ ਲੈਵਲ ਤੇ ਇਹ ਅਚੀਵਮੈਂਟ ਬੇਟੀ ਨੇ ਹਾਸਲ ਕੀਤੀ ਆ, ਸੈਕੰਡ ਪੋਜੀਸ਼ਨ ਮੈਡੀਕਲ ਸਟਰੀਮ ਦੇ ਨਾਲ ਇਹਨੇ ਜਿਹੜੀ ਹਾਸਲ ਕੀਤੀ ਹੈ ਔਰ ਇਹ ਵਿਦਆਊਟ ਐਨੀ ਟਿਊਸ਼ਨ, ਕਿਸੇ ਤਰ੍ਹਾਂ ਦੀ ਵਿਦਆਊਟ ਐਨੀ ਕੋਚਿੰਗ ਜਿਹੜੀ ਹੈ ਬੇਟੀ ਨਰਸਰੀ ਕਲਾਸ ਤੋਂ ਹੀ ਸਾਡੇ ਕੋਲ ਪੜ੍ਹ ਰਹੀ ਹੈ।
ਹੋਰਾਂ ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬੱਚਿਆਂ ਨੂੰ ਇਹੀ ਹੈ ਜੀ, ਜਿਵੇਂ ਖਾਸ ਕਰ ਕਰੋਨਾ ਤੋਂ ਬਾਅਦ ਜਿਹੜਾ ਹੈਗਾ, ਅਸੀਂ ਆਪ ਵੀ ਖੁਦ ਸੈਟੀਸਫਾਈ ਨਹੀਂ ਬੱਚਿਆਂ ਦੀ ਮਿਹਨਤ ਤੋਂ, ਪਰ ਇਹੋ ਜਿਹੇ ਕੁਝ ਬੱਚੇ ਹੈਗੇ ਆ ਜਿਹੜੇ ਕਿ ਸੋਸ਼ਲ ਮੀਡੀਆ ਤੋਂ ਇਹਨਾਂ ਨੇ ਦੂਰੀ ਬਣਾ ਕੇ ਰੱਖੀ ਆ, ਉਹਨੂੰ ਲਿਮਟ ਦੇ ਵਿੱਚ ਯੂਜ਼ ਕਰਦੇ ਆ ਔਰ ਜ਼ਿਆਦਾ ਸਟੱਡੀ ਤੇ ਹੀ ਧਿਆਨ ਫੋਕਸ ਕੀਤਾ ਹੈ। ਤਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਇਹੀ ਕਹਾਂਗਾ ਕਿ ਆਹ ਟਾਈਮ ਹੈਗਾ, ਜੇ ਤੁਸੀਂ ਮਿਹਨਤ ਕਰ ਲਓਗੇ ਤਾਂ ਅੱਗੇ ਜਾ ਕੇ ਲਾਈਫ ਦੇ ਵਿੱਚ ਜ਼ਰੂਰ ਕੋਈ ਨਾ ਕੁਝ ਬਣੋਗੇ। ਤਾਂ ਤੁਹਾਨੂੰ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਸਟੱਡੀ ਤੇ ਧਿਆਨ ਫੋਕਸ ਕਰਨਾ ਚਾਹੀਦਾ, ਸੋਸ਼ਲ ਮੀਡੀਆ ਤੋਂ ਥੋੜਾ ਪਰਹੇਜ਼ ਕਰਨਾ ਚਾਹੀਦਾ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਕਮਲਜੀਤ ਸਿੰਘ।
ਅਹ ਸਰ, ਨਾਮ ਕੀ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਅਹ ਕਿਸ ਤਰ੍ਹਾਂ ਦੇਖਦੇ ਹੋ ਬੱਚੀ ਜਿਹੜੀ ਨੇ ਪੂਰੇ ਪੰਜਾਬ ਵਿੱਚ ਨਾਮ ਜਿਹੜਾ ਉਹ ਰੋਸ਼ਨ ਕੀਤਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ। ਸਾਡੇ ਪਿੰਡ ਜਿਹੜੇ ਸਾਡੇ ਨਾਲ ਲੱਗਦੇ ਬੱਤੀ ਤੇਤੀ ਪਿੰਡ ਹੈ ਜਿਹੜੇ, ਸਭ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ।
ਤਾਂ ਮਾਪੇ ਵੀ ਇੱਥੇ ਪਹੁੰਚੇ, ਕਿੰਨਾ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਸ ਅੱਜ ਤਾਂ ਖੁਸ਼ੀਆਂ ਦਾ ਮਾਹੌਲ ਹੈ ਜੀ। ਤਾਂਤਾ ਲੱਗਿਆ ਹੈ ਤੁਹਾਡੇ ਜਿਵੇਂ ਕਿੰਨੇ ਪ੍ਰੈਸ ਰਿਪੋਰਟਰਸ, ਕਿੰਨੀਆਂ ਮਤਲਬ ਇੰਟਰਵਿਊਜ਼ ਹੋ ਗਈਆਂ ਬੱਚਿਆਂ ਦੀਆਂ। ਬਹੁਤ ਮਜ਼ਾ ਆ ਰਿਹਾ, ਮਤਲਬ ਬਹੁਤ ਮਾਣ ਵਾਲੀ ਗੱਲ ਹੋਈ ਸਾਡੇ ਲਈ।
ਹੋਰਾਂ ਬੱਚਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦੇ ਹੱਥਾਂ ਵਿੱਚ ਸੋਸ਼ਲ ਨੈਟਵਰਕਿੰਗ, ਬੱਚੇ ਸਾਈਟਸ ਦੇ ਉੱਪਰ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, WhatsApp ਹੋ ਗਿਆ, ਸਾਰਾ ਦਿਨ ਉਹਦੇ ਤੇ ਯੂਜ਼ ਉਹਨਾਂ ਤੇ ਲੱਗੇ ਰਹਿੰਦੇ ਆ। ਜਿਹੜੇ ਬੱਚੇ ਇਹਨਾਂ ਤੋਂ ਥੋੜੇ ਦੂਰ ਨੇ, ਮੈਨੂੰ ਲੱਗਦਾ ਕਿ ਉਹ ਮਿਹਨਤ ਜ਼ਿਆਦਾ ਵਧੀਆ ਕਰ ਲੈਂਦੇ ਨੇ।
ਮਾਪਿਆਂ ਨੂੰ ਵੀ ਧਿਆਨ ਦੇਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਮੇਰੇ ਆਪ ਦੇ ਜਿਵੇਂ ਆਪ ਜਿੰਨੇ ਵੀ ਅਸੀਂ ਬੱਚੇ ਦੇਖਦੇ ਹਾਂ, ਕੁਝ ਬੱਚੇ ਜਿਹੜੇ ਪਿੱਛੇ ਰਹਿ ਜਾਂਦੇ ਆ, ਉਹਨਾਂ ਦਾ ਸਿਰਫ ਇਹੀ ਕਾਰਨ ਹੈ ਕਿਉਂਕਿ ਉਹ ਜ਼ਿਆਦਾ ਟਾਈਮ ਆਪਦਾ ਸੋਸ਼ਲ ਨੈਟਵਰਕਿੰਗ ਤੇ ਯੂਜ਼ ਕਰਦੇ ਆ।